ਚੰਡੀਗੜ੍ਹ 'ਚ ਆਪਣੇ ਸ਼ੋਅ ਤੇ ਲੱਗੀਆਂ ਪਾਬੰਦੀਆਂ ਤੇ diljit dosanjh ਦਾ ਤਿੱਖਾ ਜਵਾਬ। ਫਿਲਮ ਪੁਸ਼ਪਾ ਦੇ ਡਾਇਲੌਗ ਨਾਲ ਸਾਧਿਆ ਨਿਸ਼ਾਨਾ, ਕਿਹਾ ਸਾਲਾ ਨਹੀਂ ਝੁਕੇਗਾ ਤਾਂ ਕੀ ਜੀਜਾ ਝੁਕ ਜਾਏਗਾ। ਸਰਵਣ ਸਿੰਘ ਪੰਧੇਰ ਵੱਲੋਂ ਰੇਲਾਂ ਰੋਕਣ ਦਾ ਐਲਾਨ, ਅਠਾਰਾਂ ਦਸੰਬਰ ਨੂੰ ਪੰਜਾਬ ਭਰ 'ਚ ਰੋਕੀਆਂ ਜਾਣਗੀਆਂ ਗੱਡੀਆਂ, ਕਿਸਾਨ ਦੁਪਹਿਰੇ ਬਾਰਾਂ ਤੋਂ ਤਿੰਨ ਵਜੇ ਤੱਕ ਟਰੈਕ ਕਰਨਗੇ ਜਾਮ। ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਡੱਲੇਵਾਲ ਬੋਲੇ, ਜੇ ਕਿਸੇ ਕਿਸਾਨ ਦਾ ਹੋਇਆ ਨੁਕਸਾਨ ਤਾਂ ਕੇਂਦਰ ਸਰਕਾਰ ਹੋਏਗੀ ਜ਼ਿੰਮੇਵਾਰ, ਮੇਰੀ ਜ਼ਿੰਦਗੀ ਨਾਲੋਂ ਕੀਮਤੀ ਹੈ ਕਿਸਾਨਾਂ ਦੀ ਜਾਨ। ਸੰਸਦ 'ਚ ਸੰਵਿਧਾਨ ਤੇ ਚਰਚਾ ਦੌਰਾਨ ਰਾਹੁਲ ਨੇ ਕੇਂਦਰ ਤੇ ਸਾਧਿਆ ਨਿਸ਼ਾਨਾ, ਬੋਲੇ ਏਕਲਵਿਆ ਵਾਂਗ ਦੇਸ਼ ਦੇ ਨੌਜਵਾਨਾਂ ਦਾ ਵੱਢਿਆ ਜਾ ਰਿਹਾ ਅੰਗੂਠਾ, ਐਮਐਸਪੀ ਮੰਗਣ ਵਾਲੇ ਕਿਸਾਨਾਂ ਤੇ ਪੁਲਿਸ ਕਰ ਰਹੀ ਹੈ ਲਾਠੀਚਾਰਜ। ਲੋਕ ਸਭਾ 'ਚ ਪੀਐਮ ਮੋਦੀ ਦਾ ਕਾਂਗਰਸ ਤੇ ਨਿਸ਼ਾਨਾ, ਕਾਂਗਰਸ ਦੇ ਮੱਥੇ ਤੇ ਲੱਗਿਆ ਐਮਰਜੈਂਸੀ ਦਾ ਦਾਗ ਕਦੇ ਨਹੀਂ ਮਿਟੇਗਾ, ਸੰਵਿਧਾਨ ਨਿਰਮਾਤਾਵਾਂ ਦੀਆਂ ਕੋਸ਼ਿਸ਼ਾਂ ਨੂੰ ਮਿੱਟੀ 'ਚ ਮਿਲਾਉਣ ਦੀ ਹੋਈ ਕੋਸ਼ਿਸ਼। ਬੀਬੀ ਜਗੀਰ ਕੌਰ ਨੂੰ ਅਪਸ਼ਬਦ ਬੋਲ ਕੇ ਬੁਰੇ ਫਸੇ ਐਸਜੀਪੀਸੀ ਪ੍ਰਧਾਨ ਧਾਮੀ, ਮਹਿਲਾ ਕਮਿਸ਼ਨ ਨੇ ਤਲਬ ਕਰ ਚਾਰ ਦਿਨਾਂ 'ਚ ਮੰਗਿਆ ਜਵਾਬ, ਚੇਅਰਪਰਸਨ ਰਾਜ ਲਾਲੀ ਗਿੱਲ ਬੋਲੇ ਜੇ ਪੇਸ਼ ਨਾ ਹੋਏ ਧਾਮੀ ਤਾਂ ਲਵਾਂਗੇ ਐਕਸ਼ਨ। ਸਤਿ ਸ਼੍ਰੀ ਅਕਾਲ, News18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਪੰਜਾਬੀ ਗਾਇਕ ਜਿਸ ਨੂੰ ਪੂਰੀ ਦੁਨੀਆ ਨੇ ਪਲਕਾਂ ਤੇ ਬਿਠਾਇਆ, ਜੇ ਪੰਜਾਬ ਵਿੱਚ ਉਸਦੇ ਸ਼ੋਅ ਤੇ ਇਤਰਾਜ਼ ਉੱਠ ਜਾਣ ਫਿਰ ਫਰਕ ਤਾਂ ਪੈਂਦਾ ਹੈ। ਸ਼ੁਰੂਆਤ ਕਰਦੇ ਹਾਂ ਫਰਕ ਤਾਂ ਪੈਂਦਾ ਹੈ ਦੀ diljit dosanjh ਦੇ ਸ਼ੋਅ ਨਾਲ, ਔਰ diljit dosanjh ਨੇ ਆਪਣੇ ਚੰਡੀਗੜ੍ਹ ਸ਼ੋਅ ਦੇ ਵਿੱਚ ਪਾਬੰਦੀਆਂ ਲੱਗੀਆਂ ਤੇ ਇੱਕ ਬੜਾ ਤਿੱਖਾ ਜਵਾਬ ਦਿੱਤਾ ਹੈ। ਫਿਲਮ ਪੁਸ਼ਪਾ ਦਾ ਡਾਇਲੌਗ ਦਿਲਜੀਤ ਵੱਲੋਂ ਸੁਣਾਇਆ ਗਿਆ ਔਰ ਉਸ ਡਾਇਲੌਗ ਨੂੰ ਸੁਣਾਉਂਦੇ ਹੋਏ ਦਿਲਜੀਤ ਨੇ ਤੰਜ ਕੱਸੇ ਕਿ ਉਸ ਡਾਇਲੌਗ ਦਾ ਜ਼ਿਕਰ ਕੀਤਾ ਕਿ ਪੁਸ਼ਪਾ ਦੇ ਵਿੱਚ ਹੀਰੋ ਡਾਇਲੌਗ ਬੋਲਦਾ ਹੈ ਕਿ ਝੁਕੇਗਾ ਨਹੀਂ ਸਾਲਾ, ਤਾਂ ਉਹਨਾਂ ਕਿਹਾ ਕਿ ਜੇ ਸਾਲਾ ਨਹੀਂ ਝੁਕੇਗਾ ਤਾਂ ਜੀਜਾ ਝੁਕ ਜਾਵੇਗਾ। ਇਹ ਗੱਲ ਦਿਲਜੀਤ ਵੱਲੋਂ ਕਹੀ ਗਈ। ਉਹਨਾਂ ਕਿਹਾ ਕਿ ਮੈਨੂੰ ਬਾਈ ਤੇਈ ਸਾਲ ਹੋ ਗਏ ਨੇ ਇਹੀ ਸਭ ਦੇਖਦੇ ਹੋਏ। ਉਹਨਾਂ ਨੇ ਆਪਣਾ show chess world champion D Gukesh ਨੂੰ ਸਮਰਪਿਤ ਕੀਤਾ ਔਰ diljit dosanjh ਨੇ ਇਸ ਮੌਕੇ ਤੇ ਕਿਹਾ ਕਿ ਪੰਜਾਬੀ ਆ ਗਏ ਹੋਏ ਜੋ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੀ ਟੈਗ ਲਾਈਨ ਮਸ਼ਹੂਰ ਹੋਈ, ਇਸ ਟੈਗ ਲਾਈਨ ਨੂੰ ਇੱਥੇ ਨਾ ਬੋਲਿਆ ਜਾ ਸਕੇ, ਇਸ ਕਰਕੇ ਬੜਿਆਂ ਦਾ ਜ਼ੋਰ ਲੱਗਿਆ ਹੋਇਆ ਸੀ, ਪਰ ਉਹਨਾਂ ਕਿਹਾ ਕਿ ਉਸ ਦੇ ਬਾਵਜੂਦ ਉਹ ਮੈਨੂੰ ਰੋਕ ਨਹੀਂ ਸਕੇ। ਕਾਫੀ ਗੱਲਾਂ ਦਿਲਜੀਤ ਵੱਲੋਂ ਕੀਤੀਆਂ ਗਈਆਂ ਨੇ ਆਪਣੇ ਸ਼ੋਅ ਦੇ ਵਿੱਚ, ਸੁਣਾਉਂਦੇ ਹਾਂ।
ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੜ ਦੀਆਂ। ਆ ਪੰਜਾਬੀ ਆ ਗਏ। ਲੈ ਬਈ, ਆਹ ਸਲੋਗਨ ਜਿਹੜਾ ਪੰਜਾਬੀ ਆ ਗਏ ਹੋਏ, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ ਯਾਰ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ, ਮੈਨੂੰ ਦੁੱਖ ਵੀ ਨਹੀਂ ਹੋਇਆ, ਮੈਨੂੰ ਹੈਰਾਨੀ ਵੀ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਇਦਾਂ ਹੁੰਦਾ ਹੀ ਹੈ। ਅੱਜ ਦਾ ਇਹ ਜਿਹੜਾ ਸ਼ੋਅ ਹੈ, ਅੱਜ ਦਾ ਜਿਹੜਾ ਕਨਸਰਟ ਹੈ, ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼, ਉਹਦੇ ਨਾਮ ਹੈ। ਅੱਛਾ, ਕਿਉਂ ਉਹਦੇ ਨਾਮ ਹੈ ਪਤਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ, ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ ਹੈ, ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੀ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਹੈ ਨਾ, ਬੜਾ ਮਸ਼ਹੂਰ ਡਾਇਲੌਗ ਹੈ, ਕੀ ਹੈ? ਝੁਕੇਗਾ ਨਹੀਂ ਸਾਲਾ ਹੈ। ਓਕੇ ਓਕੇ ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ? ਐਸੀਆਂ ਗੱਲਾਂ ਕਰਦੇ ਯਾਰ ਇਹ। ਉਹ ਮੈਨੂੰ ਬਾਈ ਤੇਈ ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੇਰੇ ਖੜਾ ਕੌਣ ਆ, ਦੋਸਾਂਝ ਵਾਲਾ ਬੁਗੇ। ਤੁਸੀਂ ਜਿੰਨਾ ਮਜ਼ਾ ਕਰਨ ਆਏ ਨਾ, ਆਈ ਪ੍ਰੋਮਿਸ ਗਾਇਜ਼, ਤੁਸੀਂ ਜਿੰਨਾ ਮਜ਼ਾ ਕਰਨ ਆਏ ਆ, ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ। ਯਾ ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਵੱਜਣਾ ਅੱਜ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਦੋਸਾਂਝਾਂ ਵਾਲਾ, ਹੁਣ ਫੜ ਲਈ ਲੱਤਾਂ ਭੂੜ ਦੀਆਂ। ਆ ਪੰਜਾਬੀ ਆ ਗਏ।
ਲੈ ਬਈ, ਆਹ ਸਲੋਗਨ ਜਿਹੜਾ ਪੰਜਾਬੀ ਆ ਗਏ ਹੋਏ, ਇਹ ਮੈਨੂੰ ਲੱਗਦਾ ਮੈਂ ਪੂਰੇ ਵਰਲਡ 'ਚ ਹੀ ਬੋਲਦਾ ਇੱਕ ਵਾਰੀ ਤਾਂ। ਅਮਰੀਕਾ ਦੀ ਸਭ ਤੋਂ ਵੱਡੀ ਸਟੇਜ ਹੈ ਕੋਚੇਲਾ, ਉੱਥੇ ਵੀ ਇਹ ਬੋਲਿਆ ਪੰਜਾਬੀ ਆ ਗਏ ਓਏ, ਰਾਈਟ? ਪਰ ਮੇਰੇ ਆਪਣੇ ਘਰੇ ਮੈਂ ਇਹ ਸਲੋਗਨ ਨਾ ਬੋਲ ਸਕਾਂ, ਬੜੇ ਬੰਦਿਆਂ ਨੇ ਜ਼ੋਰ ਲਾਇਆ ਯਾਰ। ਕਈ ਬੰਦੇ ਬਾਹਰਲੇ ਸੀ, ਪਰ ਕਈ ਵਿੱਚੋਂ ਪੰਜਾਬੀ ਵੀ ਸੀ। ਨਹੀਂ, ਮੈਨੂੰ ਦੁੱਖ ਵੀ ਨਹੀਂ ਹੋਇਆ, ਮੈਨੂੰ ਹੈਰਾਨੀ ਵੀ ਨਹੀਂ ਹੋਈ, ਕੋਈ ਪਰੇਸ਼ਾਨੀ ਨਹੀਂ ਹੋਈ। ਇਹ ਇਦਾਂ ਹੁੰਦਾ ਹੀ ਹੈ। ਅੱਜ ਦਾ ਇਹ ਜਿਹੜਾ ਸ਼ੋਅ ਹੈ, ਅੱਜ ਦਾ ਜਿਹੜਾ ਕਨਸਰਟ ਹੈ, ਇਹ ਜਿਹੜਾ ਸਾਡਾ ਮੁੰਡਾ ਨਵਾਂ ਵਰਲਡ ਚੈਸ ਚੈਂਪੀਅਨ ਬਣਿਆ ਜਿਹੜਾ ਨਾ ਗੁਕੇਸ਼, ਉਹਦੇ ਨਾਮ ਹੈ। ਅੱਛਾ, ਕਿਉਂ ਉਹਦੇ ਨਾਮ ਹੈ ਪਤਾ? ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਜੋ ਵੀ ਜ਼ਿੰਦਗੀ 'ਚ ਸੋਚੋਗੇ, ਉਸ ਮੁੰਡੇ ਨੇ ਪਹਿਲਾਂ ਹੀ ਸੋਚ ਲਿਆ ਸੀ ਕਿ ਮੈਂ ਵਰਲਡ ਚੈਂਪੀਅਨ ਬਣਨਾ, ਤਾਂ ਉਹ ਬਣ ਕੇ ਹਟਿਆ। ਮੁਸੀਬਤਾਂ ਆਉਣਗੀਆਂ, ਮੈਨੂੰ ਤਾਂ ਰੋਜ਼ ਹੀ ਆਉਂਦੀਆਂ, ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਹੈ ਨਾ, ਬੜਾ ਮਸ਼ਹੂਰ ਡਾਇਲੌਗ ਹੈ, ਕੀ ਹੈ? ਝੁਕੇਗਾ ਨਹੀਂ ਸਾਲਾ ਹੈ। ਓਕੇ ਓਕੇ ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ? ਐਸੀਆਂ ਗੱਲਾਂ ਕਰਦੇ ਯਾਰ ਇਹ। ਉਹ ਮੈਨੂੰ ਬਾਈ ਤੇਈ ਸਾਲ ਹੋ ਗਏ ਆਹੀ ਕੁਝ ਦੇਖਦੇ ਨੂੰ। ਤੁਸੀਂ ਦੇਖੋ ਤਾਂ ਸਹੀ, ਮੇਰੇ ਖੜਾ ਕੌਣ ਆ, ਦੋਸਾਂਝ ਵਾਲਾ ਬੁਗੇ। ਤੁਸੀਂ ਜਿੰਨਾ ਮਜ਼ਾ ਕਰਨਾ ਹੈ ਨਾ, ਆਈ ਪ੍ਰੋਮਿਸ ਗਾਇਜ਼, ਤੁਸੀਂ ਜਿੰਨਾ ਮਜ਼ਾ ਕਰਨਾ ਹੈ, ਅੱਜ ਦੀ ਰਾਤ ਤੁਹਾਡੀ ਬੈਸਟ ਨਾਈਟ ਹੋਊਗੀ। ਯਾ
ਤਾਂ diljit dosanjh ਵੱਲੋਂ ਜਵਾਬ ਦਿੱਤਾ ਗਿਆ ਉਹਨਾਂ ਸਾਰੀਆਂ ਗੱਲਾਂ ਦਾ ਸਟੇਜ ਤੋਂ। ਜਦੋਂ ਚੰਡੀਗੜ੍ਹ ਸ਼ੋਅ ਕਨਸਰਟ ਸ਼ੁਰੂ ਹੋਣ ਲੱਗਿਆ, ਉਸ ਤੋਂ ਪਹਿਲਾਂ diljit dosanjh ਨੇ ਇਹ ਜਵਾਬ ਦਿੱਤਾ ਔਰ ਉਹਨਾਂ ਲੋਕਾਂ ਤੇ ਨਿਸ਼ਾਨੇ ਸਾਧੇ ਜਿਨ੍ਹਾਂ ਵੱਲੋਂ ਦਿਲਜੀਤ ਦੇ ਇਸ ਸ਼ੋਅ 'ਚ ਅੜਿੱਕੇ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਬੇਸ਼ੱਕ ਵੱਖ-ਵੱਖ ਤਰੀਕਿਆਂ ਦੇ ਨਾਲ ਦਿਲਜੀਤ ਦਾ ਸ਼ੋਅ ਚੈਲੰਜ ਹੋਇਆ ਔਰ ਉਸ ਨੂੰ ਲੈ ਕੇ ਪ੍ਰਸ਼ਾਸਨ ਦੇ ਕੋਲ ਸ਼ਿਕਾਇਤਾਂ ਵੀ ਗਈਆਂ, ਪਰ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਇਸ ਮੌਕੇ ਤੇ ਕਿਉਂਕਿ ਪਰਮਿਸ਼ਨ ਦੇ ਚੁੱਕੇ ਹਾਂ, ਇਸ ਕਰਕੇ ਇਸ ਨੂੰ ਚੇਂਜ ਨਹੀਂ ਕਰ ਸਕਦੇ। ਵੈਨਿਊ ਚੇਂਜ ਕਰਨ ਦੀ ਗੱਲ ਹੋਈ ਸੀ, ਪਰ ਉਸ ਤੇ ਜਵਾਬ diljit dosanjh ਨੇ ਆਪਣੇ ਅੰਦਾਜ਼ ਦੇ ਵਿੱਚ ਦਿੱਤੇ ਨੇ ਔਰ ਕਾਫੀ ਗੱਲਾਂ ਸਟੇਜ ਤੋਂ, ਕਾਫੀ ਤਿੱਖੀਆਂ ਗੱਲਾਂ ਵੀ ਸਟੇਜ ਤੋਂ diljit dosanjh ਵੱਲੋਂ ਕਹੀਆਂ ਗਈਆਂ।
ਪਰ ਕਿੱਥੇ। ਉਹ ਇੱਕ ਫਿਲਮ ਦੇਖੀ ਤੁਸੀਂ, ਪੁਸ਼ਪਾ? ਪੁਸ਼ਪਾ ਦੇਖੀ ਤੁਸੀਂ? ਮੈਂ ਪਹਿਲੇ ਵਾਲੀ ਦੇਖੀ, ਵਧੀਆ ਫਿਲਮ ਸੀ, ਘੈਂਟ ਫਿਲਮ ਸੀ, ਵਧੀਆ ਸੀ। ਆ ਦੂਜੀ ਨਹੀਂ ਦੇਖੀ, ਪਹਿਲੀ ਦੇਖੀ ਹੈ। ਉਹਦੇ 'ਚ ਇੱਕ ਡਾਇਲੌਗ ਹੈ ਨਾ, ਬੜਾ ਮਸ਼ਹੂਰ ਡਾਇਲੌਗ ਹੈ, ਕੀ ਇਹ ਝੁਕੇਗਾ ਨਹੀਂ ਸਾਲਾ ਹੈ? ਓਕੇ ਓਕੇ ਅੱਛਾ, ਜੇ ਸਾਲਾ ਨਹੀਂ ਝੁਕੇਗਾ ਤਾਂ ਸਾਲਿਓ ਜੀਜਾ ਝੁਕ ਜਾਏਗਾ।
ਤੇ ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ, ਗੱਲ ਕਰਦੇ ਹਾਂ ਕਿਸਾਨਾਂ ਦੀ। ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਦਿੱਲੀ ਕੂਚ ਦੀ ਤੀਸਰੀ ਕੋਸ਼ਿਸ਼ ਵੀ ਨਾਕਾਮ। ਦੁਪਹਿਰੇ ਬਾਰਾਂ ਵਜੇ ਇੱਕ ਸੌ ਇੱਕ ਕਿਸਾਨ ਦਿੱਲੀ ਦੇ ਲਈ ਰਵਾਨਾ ਹੋਏ। ਪੁਲਿਸ ਨੇ ਉਹਨਾਂ ਨੂੰ ਘੱਗਰ ਨਦੀ ਤੇ ਬਣੇ ਪੁਲ ਦੀ ਬੈਰੀਕੇਡਿੰਗ ਤੇ ਰੋਕ ਲਿਆ। ਚਾਲੀ ਮਿੰਟ ਤੱਕ ਪੁਲਿਸ ਨਾਲ ਬਹਿਸ ਤੋਂ ਬਾਅਦ ਕਿਸਾਨਾਂ ਨੇ ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਹੰਝੂ ਗੈਸ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ। ਕਰੀਬ ਦੋ ਘੰਟੇ ਬਾਅਦ ਯਾਨੀ ਦੋ ਵਜੇ ਕਿਸਾਨਾਂ ਦੇ ਜਥੇ ਨੂੰ ਵਾਪਸ ਸੱਦ ਲਿਆ ਗਿਆ। ਕਿਸਾਨਾਂ ਦਾ ਆਰੋਪ ਹੈ ਕਿ ਪੁਲਿਸ ਨੇ ਉਹਨਾਂ ਨੂੰ ਰੋਕਣ ਦੇ ਲਈ ਕੈਮੀਕਲ ਵਾਲਾ ਪਾਣੀ ਸਿੱਟਿਆ।
जो दरिया के नीचे केमिकल वाला पानी है घग्गर दरिया का, इतनी सर्दी में जहां हाथ कांप रहे हैं उस पानी का प्रयोग किया। एक तरफ वार्ता करते हो, दूसरी तरफ पानी मारते हो। अब देश ये बताए हमने भी वायलेंस किन्होंने किया है।
ਕਿਸਾਨਾਂ ਨੇ ਹੁਣ ਐਲਾਨ ਕੀਤਾ ਹੈ ਕਿ ਅਠਾਰਾਂ ਦਸੰਬਰ ਤੱਕ ਕੋਈ ਜਥਾ ਦਿੱਲੀ ਕੂਚ ਨਹੀਂ ਕਰੇਗਾ। ਜਦੋਂ ਸ਼ੰਭੂ ਬਾਰਡਰ ਤੇ ਇੱਕ ਕਿਸਾਨ ਵੱਲੋਂ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ ਗਈ ਤੇ ਖੰਨਾ ਦੇ ਕਿਸਾਨ ਜੋਧ ਸਿੰਘ ਨੇ ਸ਼ੰਭੂ ਬਾਰਡਰ ਤੇ ਪ੍ਰਦਰਸ਼ਨ ਦੇ ਦੌਰਾਨ ਸਲਫਾਸ ਖਾ ਲਈ, ਜਿਸ ਤੋਂ ਬਾਅਦ ਕਿਸਾਨ ਨੂੰ ਤੁਰੰਤ ਪਟਿਆਲਾ ਦੇ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ।
ਦੇ ਰਲ ਗਏ। ਮੇਰੇ ਤੋਂ ਬਾਪੂ ਭੁੱਖਾ ਨਹੀਂ ਦੇਖ ਹੁੰਦਾ। ਮੈਂ ਤਾਂ ਕਾਪੀ ਦੇ ਵਿੱਚ ਵੀ ਬਾਪੂ ਨੂੰ ਲਿਖ ਕੇ ਦੇਤਾ ਪੰਧੇਰ ਸਾਹਿਬ ਨੂੰ, ਜਿੰਦ ਜਾਨ ਤੁਹਾਡੇ ਲੇਖੇ ਦੀ, ਪਰ ਮੈਂ ਗਲਤ ਗਲਤ ਜੋ ਕਰਿਆ ਸਹੀ ਦੇਖਿਆ।
ਉੱਥੇ ਕਿਸਾਨਾਂ ਨੇ ਸੋਲਾਂ ਦਸੰਬਰ ਨੂੰ ਪੰਜਾਬ ਨੂੰ ਛੱਡ ਕੇ ਦੇਸ਼ ਭਰ 'ਚ ਟਰੈਕਟਰ ਮਾਰਚ ਕੱਢਣ ਦਾ ਐਲਾਨ ਕੀਤਾ ਹੈ ਤੇ ਅਠਾਰਾਂ ਦਸੰਬਰ ਨੂੰ ਦੁਪਹਿਰ ਬਾਰਾਂ ਤੋਂ ਤਿੰਨ ਵਜੇ ਤੱਕ ਟ੍ਰੇਨਾਂ ਰੋਕੀਆਂ ਜਾਣਗੀਆਂ।
ਰੇਲ ਰੋਕੋ ਆ ਬਾਰਾਂ ਤੋਂ ਤਿੰਨ ਵਜੇ ਤੱਕ। ਸਾਰੇ ਪੰਜਾਬੀਆਂ ਨੂੰ ਅਪੀਲ ਹੈ, ਲੱਖਾਂ ਦੀ ਗਿਣਤੀ ਵਿੱਚ ਨਿਕਲੋ। ਹਾਂਜੀ। ਸਾਰਾ ਕੁਝ ਤੇ ਤੁਸੀਂ ਦੇਖਿਓ ਅਸੀਂ ਮੋਦੀ ਸਰਕਾਰ ਦੀਆਂ ਜੜ੍ਹਾਂ ਕਿੱਦਾਂ ਹਿਲਾਉਂਦੇ।
ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੇ ਸੁਪਰੀਮ ਕੋਰਟ ਤੋਂ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਦੀ ਅਪੀਲ ਕੀਤੀ ਹੈ।
तो हमारी हमारी रिक्वेस्ट है, निवेदन है माननीय सुप्रीम कोर्ट से कि सरकार के ऊपर इस बात का दबाव डाला जाए कि किसानों की खुदकुशियां रुक सकें।
ਦਰਅਸਲ ਸ਼ੁੱਕਰਵਾਰ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਡੱਲੇਵਾਲ ਨੂੰ ਡਾਕਟਰੀ ਮਦਦ ਦਿੱਤੀ ਜਾਵੇ ਤੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ। ਤੇ ਸੰਵਿਧਾਨ ਦੇ ਪਚੱਤਰ ਸਾਲ ਪੂਰੇ ਹੋਣ ਦੇ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕ ਸਭਾ 'ਚ ਕਾਂਗਰਸ ਨੂੰ ਘੇਰਿਆ।
ਪੀਐਮ ਨੇ ਕਿਹਾ ਕਿ ਕਾਂਗਰਸ ਦੇ ਇੱਕ ਪਰਿਵਾਰ ਨੇ ਸੰਵਿਧਾਨ ਨੂੰ ਚੋਟ ਪਹੁੰਚਾਉਣ 'ਚ ਕੋਈ ਕਸਰ ਨਹੀਂ ਛੱਡੀ। ਸੰਵਿਧਾਨ ਸੰਸ਼ੋਧਨ ਕਰਨ ਦਾ ਐਸਾ ਖੂਨ ਕਾਂਗਰਸ ਦੇ ਮੂੰਹ ਲੱਗ ਗਿਆ ਕਿ ਉਹ ਸਮੇਂ-ਸਮੇਂ ਤੇ ਸੰਵਿਧਾਨ ਦਾ ਸ਼ਿਕਾਰ ਕਰਦੀ ਰਹੀ। ਕਰੀਬ ਛੇ ਦਸ਼ਕ 'ਚ ਪਚੱਤਰ ਵਾਰ ਸੰਵਿਧਾਨ ਬਦਲਿਆ ਗਿਆ।
कांग्रेस के एक परिवार ने संविधान को चोट पहुंचाने में कोई कोर कसर नहीं छोड़ी। हर स्तर पर इस परिवार ने संविधान को चुनौती दी।
ਪੀਐਮ ਨੇ ਆਪਣੇ ਭਾਸ਼ਣ 'ਚ ਅੱਗੇ ਕਿਹਾ ਕਿ ਕਾਂਗਰਸ ਦੇ ਮੱਥੇ ਤੇ ਲੱਗਿਆ ਐਮਰਜੈਂਸੀ ਦਾ ਦਾਗ ਕਦੇ ਨਹੀਂ ਧੁਲੇਗਾ। ਲੋਕਤੰਤਰ ਦਾ ਗਲਾ ਘੁੱਟ ਦਿੱਤਾ ਗਿਆ ਸੀ।
इमरजेंसी आपातकाल लाया गया, संवैधानिक व्यवस्थाओं को समाप्त कर दिया गया, देश को जेल खाना बना दिया गया।
ਤੇ ਸੰਸਦ 'ਚ ਸੰਵਿਧਾਨ ਤੇ ਚਰਚਾ ਦੇ ਦੌਰਾਨ ਰਾਹੁਲ ਗਾਂਧੀ ਨੇ ਵੀ ਕੇਂਦਰ ਤੇ ਨਿਸ਼ਾਨੇ ਸਾਧੇ। ਰਾਹੁਲ ਕਰੀਬ ਪੱਚੀ ਮਿੰਟ ਬੋਲੇ। ਰਾਹੁਲ ਸਾਵਰਕਰ ਤੇ ਬੋਲੇ, ਏਕਲਵਿਆ ਦਰੋਣਾਚਾਰਿਆ ਦੀ ਕਹਾਣੀ ਸੁਣਾਈ, ਭਾਜਪਾ ਸਰਕਾਰ ਤੇ ਨੌਜਵਾਨਾਂ ਦਾ ਅੰਗੂਠਾ ਕੱਟਣ ਦੇ ਆਰੋਪ ਲਾਏ।
दक्षिणा के लिए मुझे तुम्हारा हुनर, तुम्हारा भविष्य, तुम्हारा अंगूठा चाहिए। और एकलव्य ने अंगूठा काट के द्रोणाचार्य को दे दिया। ऐसे द्रोणाचार्य जी ने एकलव्य का अंगूठा काटा, वैसे ही आप पूरे देश का अंगूठा काटने में लगे हुए हो।
ਰਾਹੁਲ ਨੇ ਸਦਨ 'ਚ ਕਿਸਾਨਾਂ ਦਾ ਵੀ ਜ਼ਿਕਰ ਕੀਤਾ ਤੇ ਕਿਹਾ ਕਿ ਐਮਐਸਪੀ ਦੀ ਮੰਗ ਕਰ ਰਹੇ ਕਿਸਾਨਾਂ ਤੇ ਪੁਲਿਸ ਡਾਂਗਾਂ ਵਰ੍ਹਾ ਰਹੀ ਹੈ।
बाहर, दिल्ली के बाहर आपने किसानों पर टीयर गैस चलाया है, आपने किसानों पर लाठीचार्ज किया है। किसान आपसे एमएसपी मांगते हैं, सही दाम मांगते हैं, मगर आप अदानी को फायदा पहुंचाते हो, अंबानी को फायदा पहुंचाते हो और किसान का अंगूठा काटने का काम करते हो।
ਤੇ ਸੰਸਦ ਦੇ ਵਿੱਚ ਅੱਜ ਜ਼ਿਕਰ ਵੀਰ ਸਾਵਰਕਰ ਦਾ ਹੋਇਆ ਤੇ ਅੱਜ ਦਾ ਸਾਡਾ ਸਵਾਲ ਵੀ ਵੀਰ ਸਾਵਰਕਰ ਦੇ ਨਾਲ ਹੀ ਜੁੜਿਆ ਹੋਇਆ ਹੈ। ਸਵਾਲ ਹੈ ਕਿ ਵਿਨਾਇਕ ਦਾਮੋਦਰ ਸਾਵਰਕਰ ਨੂੰ ਦੂਸਰੀ ਵਾਰ ਉਮਰ ਕੈਦ ਕਦੋਂ ਹੋਈ ਸੀ? ਚਾਰ ਆਪਸ਼ਨਸ ਨੇ, ਆਪਸ਼ਨ ਏ ਉੱਨੀ ਸੌ ਨੌਂ, ਆਪਸ਼ਨ ਬੀ ਉੱਨੀ ਸੌ ਗਿਆਰਾਂ, ਆਪਸ਼ਨ ਸੀ ਉੱਨੀ ਸੌ ਸਤਾਰਾਂ ਜਾਂ ਆਪਸ਼ਨ ਡੀ ਉੱਨੀ ਸੌ ਚੌਵੀ। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਆਖਿਰ 'ਚ ਦੇਵਾਂਗੇ। ਤੇ ਬੀਬੀ ਜਗੀਰ ਕੌਰ ਤੇ ਇਤਰਾਜ਼ਯੋਗ ਬਿਆਨ ਦੇਣ ਵਾਲੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀਆਂ ਮੁਸ਼ਕਲਾਂ ਰੁਕਣ ਦਾ ਨਾਮ ਨਹੀਂ ਲੈ ਰਹੀ।
ਮਹਿਲਾ ਕਮਿਸ਼ਨ ਨੇ ਧਾਮੀ ਦੇ ਬਿਆਨ ਤੇ ਸੂਓ ਮੋਟੋ ਲੈਂਦੇ ਹੋਏ ਨੋਟਿਸ ਜਾਰੀ ਕਰਕੇ ਚਾਰ ਦਿਨਾਂ ਦਾ ਸਮਾਂ ਦਿੱਤਾ ਹੈ, ਜਿਸ ਦੇ ਮੁਤਾਬਿਕ ਉਹਨਾਂ ਨੂੰ ਸਤਾਰਾਂ ਦਸੰਬਰ ਤੱਕ ਆ ਕੇ ਆਪਣਾ ਪੱਖ ਰੱਖਣਾ ਹੋਏਗਾ। ਜੇਕਰ ਉਹ ਨਹੀਂ ਆਉਂਦੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ।
ਮੇਰੀ ਅਪੀਲ ਹੈ ਪੂਰੀ ਕਮੇਟੀ ਨੂੰ, ਐਸਜੀਪੀਸੀ ਦੀ ਕਮੇਟੀ ਨੂੰ, ਕਿ ਇਸ ਦੇ ਉੱਤੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਣਾ ਚਾਹੀਦਾ ਔਰ ਅਸੀਂ ਆਪਣਾ ਇੱਕ ਸੋਮੋਟੋ ਵੀ ਉਹਨਾਂ ਨੂੰ ਜਾਰੀ ਕੀਤਾ। ਉਹਨਾਂ ਨੂੰ ਕਿਹਾ ਹੈ ਕਿ ਚਾਰ ਦਿਨ ਦੇ ਅੰਦਰ ਅੰਦਰ ਉਹ ਇਸ ਦਾ ਜਵਾਬ ਦੇਣ ਔਰ ਜਿਹੜਾ ਇੱਥੇ ਕਮਿਸ਼ਨ ਆਫਿਸ ਦੇ ਅੰਦਰ ਆ ਕੇ ਜ਼ਰੂਰ ਤਲਬ ਹੋਣ।
ਦਰਅਸਲ ਹਰਜਿੰਦਰ ਸਿੰਘ ਧਾਮੀ ਦਾ ਇੱਕ ਆਡੀਓ ਵਾਇਰਲ ਹੋਇਆ, ਜਿਸ ਵਿੱਚ ਉਹ ਇੱਕ ਪੱਤਰਕਾਰ ਨਾਲ ਗੱਲ ਕਰਦੇ ਹੋਏ ਬੀਬੀ ਜਗੀਰ ਕੌਰ ਬਾਰੇ ਅਪਸ਼ਬਦਾਂ ਦਾ ਇਸਤੇਮਾਲ ਕਰਦੇ ਸੁਣਾਈ ਦਿੰਦੇ ਨੇ।
ਨਹੀਂ, ਦੂਜੇ ਤੁਹਾਡੇ ਨਾਲ ਬੀਬੀ ਜਗੀਰ ਕੌਰ ਜੀ ਨਾਲ ਗੱਲ ਹੋਈ, ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ, ਇਹ ਹੋਰ ਤਾਂ ਕਿਸੇ।
ਬਕਵਾਸ ਮਾਰਦੀ ਔਰਤ, ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ?
ਨਹੀਂ ਨਹੀਂ, ਚਲੋ ਮੈਂ ਤਾਂ ਤੁਹਾਡੇ ਤੋਂ ਸਵਾ-
ਉਹਦਾ ਸਾਲੀ ਕਹੂਗੀ ਮੈਂ ਮੈਂ ਗੱਲ ਨਹੀਂ ਤੇਰੇ ਨਾਲ ਕਰਨੀ ਇਸ ਗੱਲ ਦੇ ਉੱਤੇ, ਤੂੰ ਮੇਰੇ ਲੜਾਈ ਕਰਾਉਣੀ ਜਗੀਰ ਕੌਰ ਦੀ।
ਨਹੀਂ ਚਲੋ ਆਪਾਂ ਇਸ ਤੇ ਨਹੀਂ,
ਧਾਮੀ ਨੂੰ ਕੀ ਪਤਾ, ਧਾਮੀ ਤੇ ਮੈਨੂੰ ਤਾਂ ਇਸ ਗੱਲ ਦੀ ਇਲਮ ਨਹੀਂ ਕੋਈ ਤੇ ਕੀ ਹੋਣ ਡਿਆ ਤੇ ਕੀ ਨਹੀਂ ਹੋਇਆ। ਉਹ ਕੱਲ ਨੂੰ ਕਹੂਗੀ ਵੀ ਹੁਕਮਨਾਮੇ ਵੀ ਧਾਮੀ ਨੇ ਕਰਾਤੇ, ਫਿਰ ਮੰਨ ਲਓਗੇ ਤੁਸੀਂ ਗੱਲ?
ਚਲੋ ਆਪਾਂ ਇਸ ਆਪਾਂ ਸਾਰੇ ਇਸ ਵਿਸ਼ੇ 'ਚ ਨਹੀਂ ਪੈਂਦੇ ਪ੍ਰਧਾਨ ਜੀ।
ਉਹ ਨਹੀਂ ਪਿੱਛੇ।
ਹਾਲਾਂਕਿ ਧਾਮੀ ਵੱਲੋਂ ਆਪਣੇ ਇਸ ਬਿਆਨ ਤੇ ਬੀਬੀ ਜਗੀਰ ਕੌਰ ਤੋਂ ਵੀ ਮਾਫੀ ਮੰਗੀ ਗਈ ਹੈ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਲਿਖਤੀ ਰੂਪ ਵਿੱਚ ਖਿਮਾ ਯਾਚਨਾ ਪੱਤਰ ਸੌਂਪਿਆ ਗਿਆ ਹੈ। ਤੇ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲੇ ਨਰੈਣ ਸਿੰਘ ਚੌੜਾ ਦਾ ਦੋ ਦਿਨ ਦਾ ਰਿਮਾਂਡ ਹੋਰ ਦਿੱਤਾ ਗਿਆ। ਅੰਮ੍ਰਿਤਸਰ ਪੁਲਿਸ ਨੇ ਨਰੈਣ ਸਿੰਘ ਚੌੜਾ ਨੂੰ ਤਿੰਨ ਦਿਨ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਫਿਰ ਤੋਂ ਕੋਰਟ 'ਚ ਪੇਸ਼ ਕੀਤਾ। ਪੁਲਿਸ ਨੇ ਪੰਜ ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ, ਪਰ ਅਦਾਲਤ ਨੇ ਦੋ ਦਿਨ ਦਾ ਰਿਮਾਂਡ ਹੀ ਮਨਜ਼ੂਰ ਕੀਤਾ।
आज पाँच दिन का रिमांड मांगा था पुलिस ने और दो दिन का मिला है। और उन्होंने ये मतलब अंदर जाके उन्होंने ये मतलब कहा था कि हमें जो सीसीटीवी फुटेज है दो तारीख की और चार तारीख की, वो हमें नहीं मिल रही और वो हमने एसजीपीसी से लेनी है। तो हमने ये कहा कि आप मतलब ये एसजीपीसी का और इन्वेस्टिगेटिव एजेंसी का मामला है, ठीक है, इसमें नारायण सिंह को और रिमांड लेने की क्या बात है।
ਪੁਲਿਸ ਨੇ ਕੋਰਟ ਨੂੰ ਦੱਸਿਆ ਕਿ ਦੋ ਤੇ ਚਾਰ ਦਸੰਬਰ ਦੀ ਸੀਸੀਟੀਵੀ ਫੁਟੇਜ ਹੁਣ ਤੱਕ ਉਹਨਾਂ ਨੂੰ ਨਹੀਂ ਦਿੱਤੀ ਗਈ ਹੈ।
ਜੇ ਇਹ ਗੱਲ ਰੱਖੀ ਆ ਵੀ ਜਿਹੜੀ ਸਾਨੂੰ ਸੀਸੀਟੀਵੀ ਫੁਟੇਜ ਆ ਉਹ ਨਹੀਂ ਪੂਰੀ ਮਿਲ ਰਹੀ, ਤੇ ਉਹਦੇ ਵਿੱਚ ਅਸੀਂ ਜਿਹੜਾ ਤਿੰਨ ਤਰੀਕ ਦੀ ਆ ਉਹ ਤੇ ਚਾਰ ਤਰੀਕ ਦੀ ਫੁਟੇਜ ਜਿਹੜੀ ਆ ਉਹ ਵੇਖਣੀ ਆ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਸੀ। ਇੱਕ ਇਹਨਾਂ ਨੇ ਕੋਈ ਧਰਮ ਸਿੰਘ ਨਾਂ ਦਾ ਬੰਦਾ ਕਹਿੰਦੇ, ਉਹਦੀ ਅਜੇ ਗ੍ਰਿਫਤਾਰੀ ਹੋਣੀ ਬਾਕੀ ਆ। ਉਸ ਬੇਸ ਤੇ ਇਹਨਾਂ ਨੇ ਦੋ ਦਿਨ ਦਾ ਰਿਮਾਂਡ ਲਿਆ।
ਨਾਲ ਹੀ ਪੁਲਿਸ ਨੇ ਕੋਰਟ ਨੂੰ ਦੱਸਿਆ ਕਿ ਇਸ ਮਾਮਲੇ 'ਚ ਇੱਕ ਹੋਰ ਆਰੋਪੀ ਧਰਮ ਸਿੰਘ ਦੀ ਗ੍ਰਿਫਤਾਰੀ ਬਾਕੀ ਹੈ, ਜੋ ਤਿੰਨ ਦਸੰਬਰ ਨੂੰ ਸ੍ਰੀ ਦਰਬਾਰ ਸਾਹਿਬ ਪ੍ਰੈਮਿਸਿਸ ਦੇ ਵਿੱਚ ਮੌਜੂਦ ਸੀ।
ਤੇ ਹਿਮਾਚਲ ਦੇ ਸੀਐਮ ਸੁਖਵਿੰਦਰ ਸੁੱਖੂ ਸਮੋਸੇ ਦੀ ਸੀਆਈਡੀ ਜਾਂਚ ਅਤੇ ਪ੍ਰੈਸ਼ਰ ਕੁੱਕਰ ਹੀਟਰ ਦੇ ਕਿਰਾਏ ਦੇ ਬਾਅਦ ਹੁਣ ਇੱਕ ਹੋਰ ਨਵੇਂ ਵਿਵਾਦ 'ਚ ਫਸ ਗਏ। ਦਰਅਸਲ ਸ਼ੁੱਕਰਵਾਰ ਰਾਤ ਉਹ ਇੱਕ ਪਿੰਡ 'ਚ ਰੁਕੇ ਸੀ, ਜਿੱਥੇ ਉਹਨਾਂ ਦੇ ਡਿਨਰ 'ਚ ਮੁਰਗੇ ਦਾ ਮੀਟ ਪਰੋਸਿਆ ਗਿਆ, ਜਿਸ ਨੂੰ ਜੰਗਲੀ ਮੁਰਗਾ ਦੱਸਿਆ ਗਿਆ। ਇੱਥੋਂ ਤੱਕ ਕਿ ਸੀਐਮ ਦੇ ਮੈਨਿਊ 'ਚ ਵੀ ਇਸ ਨੂੰ ਜੰਗਲੀ ਮੁਰਗਾ ਹੀ ਲਿਖਿਆ ਹੋਇਆ ਸੀ। ਵਿਵਾਦ ਇਸ ਲਈ ਵਧਿਆ ਕਿਉਂਕਿ ਹਿਮਾਚਲ 'ਚ ਜੰਗਲੀ ਮੁਰਗੇ ਨੂੰ ਮਾਰਨ ਤੇ ਕਾਨੂੰਨੀ ਰੋਕ ਹੈ। ਅਜਿਹੇ 'ਚ ਸੀਐਮ ਦੇ ਲਈ ਇਸ ਨੂੰ ਮਾਰ ਕੇ ਪਕਾਏ ਜਾਣ ਦੀ ਚਰਚਾ ਨਾਲ ਮਾਮਲਾ ਸੁਰਖੀਆਂ 'ਚ ਆ ਗਿਆ। ਭਾਜਪਾ ਨੇਤਾ ਸੀਐਮ ਸੁੱਖੂ ਤੋਂ ਮਾਫੀ ਮੰਗਣ ਤੱਕ ਦੀ ਮੰਗ ਕਰ ਦਿੱਤੀ। ਹਾਲਾਂਕਿ ਇਸ ਨੂੰ ਲੈ ਕੇ ਸੀਐਮ ਸੁੱਖੂ ਨੇ ਸਫਾਈ ਦਿੱਤੀ ਕਿ ਉਹ ਤਾਂ ਮੀਟ ਖਾਂਦੇ ਹੀ ਨਹੀਂ, ਉਹਨਾਂ ਨੇ ਪਿੰਡ ਵਿੱਚ ਵੀ ਨਹੀਂ ਖਾਇਆ ਸੀ।
ये बेचारों ने गांव वाले अपने लोकल है, देसी मुर्गा किया, मैं हम खाते नहीं तो मेरे को दे रहे थे, तो उसको दिखा दे कि वो देखो जी मुर्गा खा रहे। भाई पहाड़ के जीवन के तो नॉन वेज का भोजन है। और जयराम जी उस पर बयान दे रहे।
ਜਿਸ ਨੂੰ ਜੰਗਲੀ ਮੁਰਗਾ ਕਿਹਾ ਜਾ ਰਿਹਾ, ਉਹ ਅਸਲ 'ਚ ਦੇਸੀ ਮੁਰਗਾ ਸੀ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਸੀਐਮ ਸੁੱਖੂ ਕਹਿ ਰਹੇ ਨੇ ਕਿ ਇਸ ਨੂੰ ਕਰਨਲ ਸਾਹਿਬ ਨੂੰ ਦਿਓ। ਬਾਅਦ 'ਚ ਇਹ ਵੀ ਕਹਿੰਦੇ ਨੇ ਕਿ ਜੰਗਲੀ ਮੁਰਗਾ ਕਿਵੇਂ ਬਣਾ ਦਿੱਤਾ। ਹਰਿਆਣਾ ਦੇ ਗਨੌਰ ਤੋਂ ਵਿਧਾਇਕ ਦਵਿੰਦਰ ਕਾਦੀਆਨ ਦੇ ਬਿਜ਼ਨਸ ਪਾਰਟਨਰ ਤੋਂ ਦਸ ਕਰੋੜ ਰੁਪਏ ਦੀ ਰੰਗਦਾਰੀ ਮੰਗੀ ਗਈ। ਇਸ ਕੇਸ 'ਚ ਫਰੀਦਕੋਟ ਪੁਲਿਸ ਨੇ ਭੈਣ ਭਰਾ ਸਮੇਤ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਚ ਚਾਰ ਜਿਹੜੇ ਬੰਦੇ ਸੀ, ਉਹਨਾਂ ਨੂੰ ਆਈਡੈਂਟੀਫਾਈ ਵੀ ਕੀਤਾ and in less than twenty four hours ਉਹਨੂੰ ਆਈਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਵੀ ਕੀਤਾ ਗਿਆ। ਜਿਨ੍ਹਾਂ ਦੇ ਡਿਟੇਲਸ ਹੈਗੇ, ਰਾਕੇਸ਼ ਕੁਮਾਰ ਪੁੱਤਰ ਲਾਲਚੰਦ, ਵਾਸੀ ਫਰੀਦਕੋਟ। ਇਹਦੀ ਅਹ, ਜਿਹੜੀ ਸਿਸਟਰ ਹੈਗੀ ਨਿਧੀ, she has also been rounded up. ਇਹ ਵੀ ਕੋਟਕਪੁਰੇ ਦਾ ਇਹਦਾ ਪਰਮਨੈਂਟ ਐਡਰੈਸ ਹੈ।
ਪੰਚਕੂਲਾ ਦੇ ਰਹਿਣ ਵਾਲੇ ਕਾਰੋਬਾਰੀ ਨੂੰ WhatsApp ਤੇ ਵਨ ਟਾਈਮ ਮੈਸੇਜ ਭੇਜਿਆ ਗਿਆ ਸੀ ਤੇ ਪੈਸੇ ਨਾ ਦੇਣ ਦੀ ਸੂਰਤ 'ਚ ਉਸਦੇ ਤੇ ਉਸਦੇ ਪਰਿਵਾਰ ਨੂੰ ਜਾਨੀ ਮਾਲੀ ਨੁਕਸਾਨ ਪਹੁੰਚਾਉਣ ਦੀ ਧਮਕੀ ਦਿੱਤੀ ਗਈ ਸੀ। ਪੈਸੇ ਦੇਣ ਦੇ ਲਈ ਕੋਟਕਪੂਰਾ ਸੱਦਿਆ ਗਿਆ, ਪਰ ਜਦੋਂ ਉਹ ਪਹੁੰਚਿਆ ਤਾਂ ਕੋਈ ਨਹੀਂ ਮਿਲਿਆ, ਜਿਸ ਤੋਂ ਬਾਅਦ ਕਾਰੋਬਾਰੀ ਨੇ ਪੁਲਿਸ ਨੂੰ ਖਬਰ ਕੀਤੀ।
एक हफ्ते से ਉਹਨਾਂ ਕੋਲੋਂ ਕੁਝ ਮੈਸੇजेस आ रहे हैं, कुछ ऑडियो मैसेजेस आ रहे हैं एंड उनसे दस करोड़ रुपए की एक ਫਿਰੌਤੀ ਮੰਗੀ ਜਾ ਰਹੀ ਹੈ, ਜਿਹਦੇ 'ਚ ਅ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਇਹ ਪੈਸੇ ਦਿਓ, ਨਹੀਂ ਤੇ ਅਸੀਂ ਤੁਹਾਡਾ ਨੁਕਸਾਨ ਕਰਾਂਗੇ।
ਰੰਗਦਾਰੀ ਦੇ ਇਸ ਹਾਈ ਪ੍ਰੋਫਾਈਲ ਮਾਮਲੇ 'ਚ ਆਰੋਪੀ ਭੈਣ ਭਰਾ ਦੀ ਮਾਤਾ ਸ਼ੀਲਾ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਨਿਧੀ ਤਲਾਕਸ਼ੁਦਾ ਹੈ ਤੇ ਉਹ ਇੰਨੀ ਦਿਨੀ ਸੋਨੀਪਤ 'ਚ ਰਹਿੰਦੀ ਹੈ।
हाँ जी, वो डिवोर्स होया हुआ है।
वो रहती कहाँ वो?
वो सोनीपत रहती है कोठी में, मैं बच्चे लेके तीन बजे के गया वो जी, ये नहीं पता कहाँ गया, मुझे नहीं पता इस चीज की।
ਗਿਰਫਤ 'ਚ ਆਇਆ ਇੱਕ ਆਰੋਪੀ ਨਿਖਿਲ, ਜਿਸ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਔਰ ਇਸ ਤੇ ਪਹਿਲਾਂ ਵੀ ਇਸੇ ਤਰ੍ਹਾਂ ਦਾ ਮਾਮਲਾ ਦਰਜ ਹੈ। ਅਜਨਾਲਾ 'ਚ ਬੱਸ ਡਰਾਈਵਰ ਤੇ ਕੰਡਕਟਰ ਵੱਲੋਂ ਈ ਰਿਕਸ਼ਾ ਵਾਲੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ।
ਦਰਅਸਲ ਸਵਾਰੀਆਂ ਨੂੰ ਲੈ ਕੇ ਈ ਰਿਕਸ਼ਾ ਚਾਲਕ ਤੇ ਬੱਸ ਚਾਲਕਾਂ ਵਿਚਕਾਰ ਪਹਿਲਾਂ ਤਿੱਖੀ ਬਹਿਸਬਾਜ਼ੀ ਹੋਈ ਤੇ ਇਸ ਤੋਂ ਬਾਅਦ ਬੱਸ ਚਾਲਕਾਂ ਵੱਲੋਂ ਈ ਰਿਕਸ਼ਾ ਚਾਲਕ ਨਾਲ ਕੁੱਟਮਾਰ ਕੀਤੀ ਗਈ।
ਮਕਾਨ ਦੀਆਂ ਸਵਾਰੀਆਂ ਖੜਨਿਆ ਹਾਂ ਤੇ ਬੱਸ ਵਾਲੇ ਨੇ ਮੈਨੂੰ ਘੇਰਾ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ।
ਕੀ ਕਹਿੰਦਾ?
ਆਂਦਾ ਤੂੰ ਮੇਰੀਆਂ ਸਵਾਰੀਆਂ ਬਹਾਈਆਂ। ਤੇ ਮੈਂ ਬਹੁਤੀ ਗੱਲ ਮੈਂ ਤਾਰ ਦਿੰਦਾ, ਤੇ ਮੈਂ ਸਵਾਰੀਆਂ ਤਾਰਤੀਆਂ, ਉਹਨਾਂ ਮੈਨੂੰ ਕੁੱਟਿਆ ਮਾਰਿਆ।
ਲੋਕਾਂ ਦੇ ਇਕੱਠੇ ਹੋਣ ਤੇ ਬੱਸ ਚਾਲਕਾਂ ਵੱਲੋਂ ਪਿਸਤੌਲ ਦਿਖਾ ਕੇ ਧਮਕੀਆਂ ਵੀ ਦਿੱਤੀਆਂ ਗਈਆਂ। ਪੁਲਿਸ ਵੱਲੋਂ ਵੀਡੀਓ ਦੇ ਆਧਾਰ ਤੇ ਜਾਂਚ ਕਰਕੇ ਕਾਰਵਾਈ ਅੱਗੇ ਵਧਾਈ ਜਾ ਰਹੀ ਹੈ।
ਵਸੂਲ ਹੋਈ ਆ, ਨਾਲ ਵੀਡੀਓ ਵੀ ਹੋਈ ਆ। ਉਸ ਸੰਬੰਧੀ ਜਿਹੜੀ ਪੜਤਾਲ ਪੜਤਾਲ ਕੀਤੀ ਜਾ ਰਹੀ, ਪੜਤਾਲ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਦਿੱਤੀ ਜਾਏ।
ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਜਾਂਚ ਕੀਤੀ ਜਾ ਰਹੀ ਹੈ, ਡੀਪਲੀ ਜਾਂਚ ਕੀਤੀ ਜਾ ਰਹੀ ਹੈ।
ਰੋਡ ਰੇਜ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਆਏ ਦਿਨ ਅਜਿਹੇ ਮਾਮਲੇ ਦੇਖਣ ਨੂੰ ਮਿਲਦੇ ਰਹਿੰਦੇ ਨੇ। ਵਿਆਹ ਸਮਾਗਮ 'ਚ ਖਾਣੇ ਦੀ ਸਰਵਿਸ 'ਚ ਦੇਰੀ ਹੋਣ ਕਰਕੇ ਇੱਕ ਸ਼ਖਸ ਨੇ ਵੇਟਰ ਨੂੰ ਗੋਲੀ ਮਾਰ ਦਿੱਤੀ। ਮਾਮਲਾ ਫਰੀਦਾਬਾਦ ਦਾ ਹੈ, ਜਿੱਥੇ ਇੱਕ ਵਿਆਹ ਸਮਾਗਮ ਦੇ ਦੌਰਾਨ ਟੇਬਲ ਤੇ ਖਾਣਾ ਪਰੋਸਣ 'ਚ ਦੇਰੀ ਹੋਣ ਕਾਰਨ ਮੋਹਿਤ ਨਾਮ ਦੇ ਇੱਕ ਸ਼ਖਸ ਨੇ ਵੇਟਰ ਨੂੰ ਗੋਲੀ ਮਾਰ ਦਿੱਤੀ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ।
वो टेबल पे बैठ के अपना खाना खा रहे थे, तो उन्होंने कुछ मंगाया था स्नैक्स वगैरह, तो बेटा लेने जा रहा था। उन्होंने वो थोड़ा दो दो मिनट चार मिनट लग गए होंगे, मौन हुए। और दो उसके लड़के का नाम हमें मोहित ने मो, इन्होंने बोला मोहित ने गोली मारी।
ਜ਼ਿਕਰ ਹੋ ਗਿਆ ਕਿ ਮੁਬਾਰਕ ਨਾਮ ਦਾ ਨੌਜਵਾਨ ਵਿਆਹ ਸਮਾਗਮਾਂ 'ਚ ਵੇਟਰ ਦਾ ਕੰਮ ਕਰਦਾ ਸੀ ਤੇ ਵਾਰਦਾਤ ਵਾਲੇ ਦਿਨ ਉਹ ਸੈਨਿਕ ਕਲੋਨੀ 'ਚ ਇੱਕ ਵਿਆਹ ਸਮਾਗਮ 'ਚ ਆਇਆ ਸੀ।
उन्होंने बोला कि भैया को गोली मारे। इतने हम हमको पांच ही मिनट लगे थे बड़कल से वहाँ।
तो हॉस्पिटल कौन ले गया था?
हॉस्पिटल वो खुद ही लेके गए थे और वहाँ फेंक के आ गए थे।
ਜਦ ਖਾਣਾ ਪਰੋਸਣ 'ਚ ਮਾਮੂਲੀ ਦੇਰੀ ਹੋਣ ਤੇ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਜਾਵੇ ਤਾਂ ਫਿਰ ਫਰਕ ਤਾਂ ਪੈਂਦਾ ਹੈ। ਜਲੰਧਰ ਦੇ ਦੂਰਦਰਸ਼ਨ ਐਨਕਲੇਵ 'ਚ ਇੱਕ ਮਹਿਲਾ ਆਵਾਰਾ ਕੁੱਤਿਆਂ ਦੇ ਹਮਲੇ ਦਾ ਸ਼ਿਕਾਰ ਹੋਈ। ਦਰਅਸਲ ਕੁੰਦਨ ਕੌਰ ਇਕੱਲੀ ਗੁਰਦੁਆਰਾ ਸਾਹਿਬ ਤੋਂ ਪਰਤ ਰਹੀ ਸੀ, ਜਿਸ ਵੇਲੇ ਸੱਤ ਅੱਠ ਕੁੱਤਿਆਂ ਨੇ ਇਕੱਠਿਆਂ ਉਸ ਤੇ ਅਟੈਕ ਕਰ ਦਿੱਤਾ। ਜਦੋਂ ਮਹਿਲਾ ਨੇ ਕੁੱਤਿਆਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਕੁੱਤੇ ਨੇ ਉਸ ਦੇ ਕੱਪੜਿਆਂ ਨੂੰ ਖਿੱਚ ਕੇ ਹੇਠਾਂ ਸਿੱਟ ਲਿਆ ਅਤੇ ਘਸੀਟਦੇ ਹੋਏ ਸੜਕ ਦੇ ਦੂਜੇ ਪਾਸੇ ਲੈ ਗਏ, ਜਿਸ ਤੋਂ ਬਾਅਦ ਕੁੱਤਿਆਂ ਨੇ ਮਹਿਲਾ ਨੂੰ ਬੁਰੀ ਤਰ੍ਹਾਂ ਨੋਚਣਾ ਸ਼ੁਰੂ ਕਰ ਦਿੱਤਾ। ਕੁੰਦਨ ਕੌਰ ਦੇ ਰੋਣ ਕੁਰਲਾਉਣ ਦੀ ਆਵਾਜ਼ ਸੁਣ ਕੇ ਇੱਕ ਸ਼ਖਸ ਮੌਕੇ ਤੇ ਪਹੁੰਚਿਆ, ਜਿਸ ਵੱਲੋਂ ਉਹਨਾਂ ਦੀ ਜਾਨ ਬਚਾਈ ਗਈ। ਇਸ ਤੋਂ ਬਾਅਦ ਹੋਰ ਮੁਹੱਲਾ ਵਾਸੀ ਵੀ ਮੌਕੇ ਤੇ ਪਹੁੰਚੇ ਤੇ ਡਾਂਗਾਂ ਦੀ ਮਦਦ ਨਾਲ ਅਵਾਰਾ ਕੁੱਤਿਆਂ ਨੂੰ ਉੱਥੋਂ ਖਦੇੜਿਆ ਗਿਆ। ਇਸ ਹਮਲੇ 'ਚ ਕੁੰਦਨ ਕੌਰ ਗੰਭੀਰ ਜ਼ਖਮੀ ਹੋਏ ਨੇ ਤੇ ਉਹ ਜ਼ੇਰੇ ਇਲਾਜ ਨੇ। ਪਰ ਇੱਥੇ ਲੋੜ ਹੈ ਪ੍ਰਸ਼ਾਸਨ ਨੂੰ ਇਹਨਾਂ ਅਵਾਰਾ ਕੁੱਤਿਆਂ ਦੀ ਸਮੱਸਿਆ ਦਾ ਹੱਲ ਕੱਢਣ ਦੀ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ 'ਚ ਇੱਕ ਦੁਕਾਨਦਾਰ ਨੇ ਅਨੋਖੇ ਢੰਗ ਨਾਲ ਚਾਈਨਾ ਡੋਰ ਦਾ ਵਿਰੋਧ ਕੀਤਾ ਤੇ ਦੁਕਾਨ ਦੇ ਬਾਹਰ ਚਾਈਨਾ ਡੋਰ ਨਾ ਵੇਚਣ ਦਾ ਬੋਰਡ ਲਾ ਕੇ ਦੁਕਾਨਦਾਰ ਨੇ ਇਸ ਡੋਰ ਦੇ ਇਸਤੇਮਾਲ ਦਾ ਵਿਰੋਧ ਕੀਤਾ ਤੇ ਲੋਕਾਂ ਨੂੰ ਸਵਦੇਸ਼ੀ ਡੋਰ ਵਰਤਣ ਦੀ ਅਪੀਲ ਕੀਤੀ।
ਇੱਕ ਅਪੀਲ ਲੈ ਕੇ ਆਏ ਹਾਂ ਕਿ ਅਸੀਂ ਉਹ ਚੀਜ਼ ਨੂੰ ਵਰਤੀਏ ਜਿਹਦੇ ਨਾਲ ਜਾਨ ਮਾਲ ਦਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਸ਼ੌਂਕ ਵੀ ਪੂਰਾ ਹੋ ਜਾਵੇ। ਤੇ ਬਸ ਇਹ ਛੋਟੀ ਜਿਹੀ ਅਪੀਲ ਲੈ ਕੇ ਆਏ ਹਾਂ ਕਿ ਮਾਪਿਓ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹ ਡੋਰ ਬੜੀ ਖਤਰਨਾਕ ਡੋਰ ਹੈ।
ਦੱਸ ਦਈਏ ਕਿ News18 ਦੀ ਪਹਿਲ ਤੇ ਦੁਕਾਨਦਾਰ ਨੇ ਪਿਛਲੇ ਸਾਲ ਚਾਈਨਾ ਡੋਰ ਨਾ ਵੇਚਣ ਦਾ ਸੰਕਲਪ ਲਿਆ ਸੀ।
ਸਾਨੂੰ ਵੀ ਚਲੋ ਇਸ ਗੱਲ ਦੀ ਸਮਝ ਕਹਿ ਸਕਦੇ ਹੋ ਲੇਟ ਆਈ ਸਵੇਰ ਆਈ, ਜਦੋਂ ਵੀ ਆਈ ਪਰਮਾਤਮਾ ਵੱਲੋਂ ਬੁੱਧੀ ਪਈ, ਅਸੀਂ ਇਸ ਕੰਮ ਨੂੰ ਛੱਡ ਦਿੱਤਾ ਸੀ। ਇਹਦੇ ਵੱਲ ਪਿਛਲੇ ਸਾਲ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਹੀ ਅਸੀਂ ਵਾਅਦਾ ਕੀਤਾ ਸੀਗਾ ਕਿ ਜਿੰਨੀ ਸੰਗਤ ਹੈ, ਜਿੰਨੇ ਪ੍ਰੇਮੀ ਹੈ ਧਾਰੀਵਾਲ ਦੇ ਅੰਦਰ ਬਾਹਰ ਦੇ ਜਿਹੜੇ ਸਾਡੇ ਕੋਲ ਲੈਣ ਆਉਂਦੇ ਸੀਗੇ, ਖੁੱਲਾ ਬੰਦ ਮਾਲ ਕਿ ਅਸੀਂ ਇਹਨੂੰ ਨਹੀਂ ਵੇਚਣਾ।
ਪਤੰਗਬਾਜ਼ੀ ਦੇ ਸੀਜ਼ਨ 'ਚ ਅਸਮਾਨ ਤੇ ਫੈਲਣ ਵਾਲਾ ਚਾਈਨਾ ਡੋਰ ਦਾ ਜਾਲ ਹਰ ਵਾਰ ਘਾਤਕ ਸਾਬਤ ਹੁੰਦਾ ਹੈ, ਪਰ ਇਸ ਤਰ੍ਹਾਂ ਦੀ ਪਹਿਲ ਨਾਲ ਚਾਈਨਾ ਡੋਰ ਤੋਂ ਕਈ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਨੇ। ਤੇ ਹੁਣ ਵਾਰੀ ਅੱਜ ਦੇ ਸਵਾਲ ਦੇ ਜਵਾਬ ਦੀ। ਅਸੀਂ ਸਵਾਲ ਪੁੱਛਿਆ ਸੀ ਕਿ ਵਿਨਾਇਕ ਦਾਮੋਦਰ ਸਾਵਰਕਰ ਨੂੰ ਦੂਜੀ ਵਾਰ ਉਮਰ ਕੈਦ ਕਦੋਂ ਹੋਈ ਸੀ? ਚਾਰ ਆਪਸ਼ਨ ਸੀ, ਉੱਨੀ ਸੌ ਨੌ, ਉੱਨੀ ਸੌ ਗਿਆਰਾਂ, ਉੱਨੀ ਸੌ ਸਤਾਰਾਂ ਜਾਂ ਉੱਨੀ ਸੌ ਚੌਵੀ। ਤਾਂ ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ ਉੱਨੀ ਸੌ ਗਿਆਰਾਂ। ਸਾਵਰਕਰ ਇਕੱਲੇ ਭਾਰਤੀ ਸੀ ਜਿਨ੍ਹਾਂ ਨੂੰ ਇੱਕੋ ਹੀ ਜ਼ਿੰਦਗੀ 'ਚ ਦੋ ਵਾਰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇੱਕੀ ਦਸੰਬਰ ਉੱਨੀ ਸੌ ਨੌ ਨੂੰ ਨਾਸਿਕ ਕਲੈਕਟਰ ਜੈਕਸਨ ਦੇ ਕਤਲ ਦੇ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਤੇ ਮਾਰਚ ਦੋ ਹਜ਼ਾਰ ਮਾਰਚ ਉੱਨੀ ਸੌ ਗਿਆਰਾਂ 'ਚ ਜੈਕਸਨ ਦੇ ਕਤਲ ਦੇ ਲਈ ਉਕਸਾਉਣ ਦੇ ਮਾਮਲੇ 'ਚ ਪੱਚੀ ਸਾਲ ਦੀ ਸਜ਼ਾ ਦਿੱਤੀ ਗਈ। ਇਸ ਤਰ੍ਹਾਂ ਨਾਲ ਸਾਵਰਕਰ ਦੀ ਕੁੱਲ ਸਜ਼ਾ ਪੰਜਾਹ ਸਾਲ ਦੀ ਹੋ ਗਈ। ਤੇ ਚੌਦਾਂ ਦਸੰਬਰ ਦਾ ਇਤਿਹਾਸ ਕੀ ਕਹਿੰਦਾ ਹੈ? ਇਸ ਦਿਨ ਦੱਖਣੀ ਧਰੁਵ ਤੇ ਇਨਸਾਨ ਪਹਿਲੀ ਵਾਰ ਪਹੁੰਚਿਆ ਸੀ। ਚੌਦਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਦੱਖਣੀ ਧਰੁਵ ਤੇ ਪਹਿਲੀ ਵਾਰ ਇਨਸਾਨ ਨੇ ਕਦਮ ਰੱਖਿਆ ਸੀ। ਧਰੁਵੀ ਖੋਜ ਦੇ ਖੇਤਰ ਦੇ ਵਿੱਚ ਸਭ ਤੋਂ ਮਹਾਨ ਲੋਕਾਂ 'ਚ ਸ਼ੁਮਾਰ ਰੋਆਲਡ ਐਮੰਡਸਨ ਪਹਿਲੇ ਐਸੇ ਸ਼ਖਸ ਸੀ ਜਿਨ੍ਹਾਂ ਨੇ ਦੱਖਣੀ ਧਰੁਵ ਤੇ ਕਦਮ ਰੱਖਿਆ ਸੀ। ਨਾਰਵੇ ਦੇ ਐਮੰਡਸਨ ਜੂਨ ਉੱਨੀ ਸੌ ਦਸ 'ਚ ਐਂਟਾਰਕਟਿਕਾ ਦੇ ਲਈ ਰਵਾਨਾ ਹੋਏ ਸੀ ਤੇ ਤਕਰੀਬਨ ਡੇਢ ਸਾਲ ਦੀ ਯਾਤਰਾ ਤੋਂ ਬਾਅਦ ਆਪਣੇ ਲਕਸ਼ ਦੇ ਵਿੱਚ ਸਫਲ ਹੋਏ ਸੀ।